ਦਸ ਅਪ੍ਰੈਲ ਸਤਾਰਾਂ ਸੌ ਬਾਹਠ ਈਸਵੀ ਨੂੰ Ahmed Shah Abdali ਜਾਂ ਅਹਿਮਦ ਸ਼ਾਹ ਦੁਰਾਨੀ, ਜਿਹਨੇ ਕਿ ਦਸ ਅਪ੍ਰੈਲ ਨੂੰ ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਇਆ ਤੇ ਸਤਿਗੁਰ ਜੀ ਦੇ ਪਾਵਨ ਪਵਿੱਤਰ ਸਰੋਵਰ ਨੂੰ ਪੂਰ ਕੇ ਰੱਖ ਦਿੱਤਾ ਸੀਗਾ। ਕੀ ਕਾਰਨ ਬਣਿਆ, ਕੀ ਆ ਸਾਰਾ ਇਤਿਹਾਸ, ਆਓ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਕਦੇ ਵੀ ਨਹੀਂ ਮਰਦੀ ਜਿੰਨਾ ਟਾਈਮ ਇਹ ਗੁਰਬਾਣੀ ਨਾਲ ਜੁੜੀ ਰਹੀ। ਸਿੱਖ ਕੌਮ ਉਦੋਂ ਮਰੇਗੀ ਜਦੋਂ ਇਹ ਬਾਣੀ ਤੋਂ ਟੁੱਟ ਗਈ। ਸਿਆਣਿਆਂ ਦੇ ਕਥਨ ਹੈ ਕਿ ਉਹ ਕੌਮਾਂ ਰੁਲ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ ਜੋ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਆ। ਜਿੰਨਾ ਟਾਈਮ ਸਾਨੂੰ ਆਪਣਾ ਇਤਿਹਾਸ ਚੇਤੇ ਰਿਹਾ, ਸਾਡੀਆਂ ਜੜ੍ਹਾਂ ਗੁਰਬਾਣੀ ਨਾਲ ਜੁੜੀਆਂ ਰਹੀਆਂ, ਦੁਨੀਆ ਦੀ ਕੋਈ ਵੀ ਤਾਕਤ ਸਿੱਖ ਕੌਮ ਨੂੰ ਖਤਮ ਨਹੀਂ ਕਰ ਸਕਦੀ। ਇੱਥੇ ਪੱਤਾ ਪੱਤਾ ਵੈਰੀ ਵੀ ਬਣਿਆ ਸਿੱਖਾਂ ਦਾ, ਪਰ ਤਾਂ ਵੀ ਸਿੱਖ ਕੌਮ ਚੜ੍ਹਦੀ ਕਲਾ ਦੇ ਵਿੱਚ ਰਹੀ। ਇੱਥੇ ਉਹ ਦੌਰ ਵੀ ਆਇਆ ਜਦੋਂ ਦੋ ਸਿੱਖਾਂ ਨੇ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ, ਸਿਰਫ ਦੋ ਸਿੱਖਾਂ ਨੇ ਆਪਣਾ ਰਾਜ ਕਾਇਮ ਕਰਕੇ ਟੈਕਸ ਵੀ ਲਾ ਦਿੱਤਾ ਸੀਗਾ ਤੇ ਆਖਿਆ ਸੀਗਾ ਕਿ ਇਹ ਹੁਣ ਖਾਲਸਾ ਰਾਜ ਹੋ ਚੁੱਕਾ ਆ ਤੇ ਖਾਲਸਾ ਰਾਜ ਦੇ ਵਿੱਚ ਤੁਹਾਨੂੰ ਇਹ ਟੈਕਸ ਭਰਨਾ ਪੈਣਾ। ਇੱਥੋਂ ਹੀ ਗੱਲਾਂ ਉੱਠੀਆਂ ਸੀਗੀਆਂ। ਜੇ ਇੱਕ ਵੀ ਸਿੱਖ ਵੀ ਜਿਉਂਦਾ ਹੈ ਨਾ, ਇੱਕ ਸਿੱਖ ਵੀ ਇਹੀ ਅਰਦਾਸ ਕਰੇਗਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖਾਂ ਨੂੰ ਵਾਰ-ਵਾਰ ਮਾਰਿਆ ਗਿਆ, ਕਦੇ ਚਰਖੜੀਆਂ ਤੇ ਚਾੜਿਆ ਗਿਆ, ਕਦੇ ਬੰਦ-ਬੰਦ ਕੱਟਿਆ ਗਿਆ, ਕਦੇ ਖੋਪੜੀਆਂ ਲਾਹੀਆਂ ਗਈਆਂ, ਕਦੇ ਛੋਟਾ ਘੱਲੂਘਾਰਾ ਹੋਇਆ ਤੇ ਕਦੇ ਪੰਜ ਫਰਵਰੀ ਸਤਾਰਾਂ ਸੌ ਬਾਹਠ 'ਚ ਵੱਡਾ ਘੱਲੂਘਾਰਾ ਹੋਇਆ। ਵੱਡਾ ਘੱਲੂਘਾਰਾ ਕਰਕੇ Ahmed Shah Abdali ਨੇ ਸੁੱਖ ਦਾ ਸਾਹ ਲਿਆ। ਉਹਦੇ ਮਨ ਵਿੱਚ ਇਹ ਸੀਗਾ ਕਿ ਜਿੰਨਾ ਹੁਣ ਮੈਂ ਸਿੱਖ ਕੌਮ ਨੂੰ ਮਾਰਿਆ ਨਾ, ਜਿੰਨੀਆਂ ਮੈਂ ਲਾਸ਼ਾਂ ਵਿਛਾ ਕੇ ਆਇਆ, ਤੇ ਮੈਨੂੰ ਲੱਗਦਾ ਕਿ ਹੁਣ ਸਿੱਖ ਕੌਮ ਮੇਰੇ ਮੁਕਾਬਲੇ ਵਿੱਚ ਕਦੇ ਖੜੀ ਨਹੀਂ ਹੋ ਸਕਦੀ, ਹੁਣ ਨਹੀਂ ਮੇਰਾ ਮੁਕਾਬਲਾ ਕਰ ਸਕਦੀ। ਪਰ ਯਾਦ ਰੱਖਿਓ, ਜਿਸ ਕੌਮ ਦੇ ਅੰਦਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦੀਆਂ ਘੁੱਟਾਂ ਪਾਈਆਂ ਹੋਣ, ਉਹ ਕੌਮ ਦੇ ਮਰਜੀਵੜੇ ਤਲੀਆਂ ਦੇ ਉੱਤੇ ਸੀਸ ਰੱਖ ਕੇ, ਜਾਨ ਰੱਖ ਕੇ ਵੀ ਲੜਨ ਲਈ ਤਿਆਰ ਹੋ ਜਾਂਦੇ ਆ, ਕਿਉਂਕਿ ਉਹਨਾਂ ਨੇ ਪੜ੍ਹਿਆ ਸੀਗਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੈ ਕਾਨ ਨਾ ਕੀਜੈ। ਸੱਤ ਅਪ੍ਰੈਲ, ਪੰਜ ਅਪ੍ਰੈਲ ਨੂੰ ਇਹਨੇ ਵੱਡਾ ਘੱਲੂਘਾਰਾ ਕੀਤਾ। ਸੱਤ ਅਪ੍ਰੈਲ ਇਹਦੇ ਮਨ ਵਿੱਚ ਆਇਆ ਕਿ ਲਾਹੌਰ ਜਾਣ ਤੋਂ ਪਹਿਲਾਂ ਗੁਰੂ ਕੇ ਚੱਕ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਢਾਹ ਕੇ ਜਾਵਾਂਗਾ। ਹੁਣ ਸੰਗਤ ਜੀ ਨੋਟ ਕਰਿਓ ਤੁਸੀਂ ਗੱਲ, ਲਾਹੌਰ ਤੋਂ ਅੰਮ੍ਰਿਤਸਰ ਸਾਹਿਬ ਸਿਰਫ ਪੰਤਾਲੀ ਪੰਜਾਹ ਕਿਲੋਮੀਟਰ ਦੂਰ ਆ ਤੇ ਪੰਤਾਲੀ ਪੰਜਾਹ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਵਾਸਤੇ Ahmed Shah Abdali ਨੇ ਤਿੰਨ ਦਿਨ ਲਾਏ। ਪਰ ਦੂਜੇ ਪਾਸੇ ਤੁਸੀਂ ਪੜ੍ਹਿਓ ਇਤਿਹਾਸ, Ahmed Shah Abdali ਨੇ ਲਾਹੌਰ ਤੋਂ ਤੁਰਿਆ, ਮਲੇਰਕੋਟਲੇ ਦੀ ਧਰਤੀ ਤੇ ਪਹੁੰਚਿਆ, ਜਿਹੜਾ ਕਿ ਦੋ ਸੌ ਪੱਚੀ ਕਿਲੋਮੀਟਰ ਬਣਦਾ ਆ, ਤੇ ਦੋ ਸੌ ਪੱਚੀ ਕਿਲੋਮੀਟਰ ਇਹਨੇ ਸਿਰਫ ਛੱਤੀ ਘੰਟਿਆਂ ਦੇ ਵਿੱਚ ਤੈਅ ਕਰ ਲਿਆ ਸੀ। ਦੋ ਸੌ ਪੱਚੀ ਕਿਲੋਮੀਟਰ ਦਾ ਜਿਹੜਾ ਰਸਤਾ ਆ ਉਹ ਛੱਤੀ ਘੰਟਿਆਂ 'ਚ ਤੈਅ ਹੋ ਰਿਹਾ। ਜਿਹੜਾ ਪੰਜਾਹ ਕਿਲੋਮੀਟਰ ਦਾ ਰਸਤਾ ਆ ਉਹ ਤਿੰਨ ਦਿਨਾਂ ਦੇ ਵਿੱਚ ਤੈਅ ਹੋ ਰਿਹਾ। ਇੱਥੋਂ ਪਤਾ ਲੱਗਦਾ ਸੀਗਾ ਕਿ Ahmed Shah Abdali ਦੇ ਅੰਦਰ ਸਿੱਖਾਂ ਦਾ ਕਿੰਨਾ ਡਰ ਸੀ। ਇਹ ਡਰਦਾ ਸੀ ਕਿਤੇ ਸਿੱਖ ਰਾਹ ਦੇ ਵਿੱਚ ਇਹਨੂੰ ਵਕਤ ਨਾ ਪਾ ਦੇਵੇ, ਕਿਤੇ ਸਿੱਖ ਰਾਹ ਦੇ ਵਿੱਚ ਇਹਨੂੰ ਲੁੱਟਣ ਤੇ ਕੁੱਟਣ ਨਾ। ਜਦੋਂ ਇਹ ਪਹੁੰਚਿਆ ਇੱਥੇ, ਕਿਉਂਕਿ ਇਹਨਾਂ ਦੇ ਮਨ ਵਿੱਚ ਇਹ ਡਰ ਸੀਗਾ ਕਿ ਇੱਥੋਂ ਸਿੱਖਾਂ ਨੂੰ ਬੜੀ ਤਾਕਤ ਮਿਲਦੀ ਹੈ, ਆ ਸਰੋਵਰ 'ਚ ਇਸ਼ਨਾਨ ਕਰਕੇ ਸਿੱਖ ਤਾਕਤਵਰ ਹੁੰਦੇ ਆ, ਇੱਥੇ ਮੱਥਾ ਟੇਕ ਕੇ ਸਿੱਖਾਂ ਦੀ ਅੰਦਰ ਦੀ ਤਾਕਤ ਵੱਧਦੀ ਹੈ, ਇੱਥੋਂ ਪਤਾ ਨਹੀਂ ਕਿਹੜੀ ਸ਼ਕਤੀ ਮਿਲਦੀ ਹੈ ਕਿ ਇੱਕ ਇੱਕ ਸਿੱਖ ਸਵਾ ਸਵਾ ਲੱਖ ਦੇ ਨਾਲ ਲੜਨ ਨੂੰ ਤਿਆਰ ਹੋ ਜਾਂਦਾ ਆ ਤੇ ਮੌਤ ਨੂੰ ਮਖੌਲਾਂ ਕਰਦਾ ਆ। Ahmed Shah Abdali ਨੇ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੀ ਇਮਾਰਤਾਂ ਨੂੰ ਬਰੂਦ ਦੇ ਨਾਲ ਢਾਹ ਦਿੱਤਾ ਤੇ ਸਰੋਵਰ ਨੂੰ ਇਹਨੇ ਪੂਰ ਕੇ ਰੱਖ ਦਿੱਤਾ। ਇਹ ਸਾਰੀ ਜਿਹੜੀ ਘਟਨਾ ਸੀਗੀ ਉਹ ਅੱਜ ਦੇ ਦਿਨ ਦਸ ਅਪ੍ਰੈਲ ਸਤਾਰਾਂ ਸੌ ਬਾਹਠ ਈਸਵੀ ਨੂੰ ਵਾਪਰੀ ਸੀਗੀ। ਤੇ Ahmed Shah Abdali ਨੇ ਜਦੋਂ ਬਰੂਦ ਦੇ ਨਾਲ ਅਕਾਲ ਤਖਤ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਢਾਇਆ, ਇੱਕ ਇੱਟ ਇਹਦੇ ਨੱਕ ਦੇ ਉੱਤੇ ਆ ਕੇ ਵੱਜੀ ਸੀ।
ਉਹੀ ਵੱਜੀ ਹੋਈ ਇੱਟ ਦਾ ਜ਼ਖਮ ਠੀਕ ਨਹੀਂ ਹੋਇਆ। ਫਿਰ ਦਸ ਸਾਲਾਂ ਬਾਅਦ ਸਤਾਰਾਂ ਸੌ ਬਹੱਤਰ ਈਸਵੀ ਨੂੰ ਇਹ ਇਸੇ ਜ਼ਖਮ ਦੇ ਕਾਰਨ ਮਰ ਜਾਂਦਾ ਆ। ਸੋ ਅੱਜ ਦਾ ਜਿਹੜਾ ਇਤਿਹਾਸ ਹੈ, ਅੱਜ ਦਾ ਇਤਿਹਾਸ ਇਹ ਹੈ ਕਿ ਦਸ ਅਪ੍ਰੈਲ ਸਤਾਰਾਂ ਸੌ ਬਾਹਠ ਈਸਵੀ ਨੂੰ ਅਹਿਮਦ ਸ਼ਾਹ ਦੁਰਾਨੀ ਜਾਂ Ahmed Shah Abdali ਨੇ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਅਤੇ ਪਵਿੱਤਰ ਸਰੋਵਰ ਨੂੰ ਪੂਰਿਆ ਤੇ ਇਮਾਰਤਾਂ ਨੂੰ ਢਾਇਆ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।